ਨੂੰ ਨਸ਼ੇ ਕਰਨ ਤੋਂ ਰੋਕ ਰਿਹਾ ਸੀ। ਉਸ ਦਾ ਕਹਿਣਾ ਹੈ ਕਿ ਨੌਜਵਾਨ ਜੋ ਨਸ਼ੇ ਕਰੇਗਾ ਤਾਂ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਔਰ ਇਸੇ ਦੌਰਾਨ ਇੱਕ ਲੜਕਾ ਜੋ ਕਿ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਤਾਂ ਉਸ ਦੇ ਦੋਵੇਂ ਗੁੱਟ ਵੱਢ ਦਿੱਤੇ ਗਏ। ਦੱਸਿਆ ਜਾ ਰਿਹਾ ਹੈ ਕਿ ਮੰਡੀ ਗੋਬਿੰਦਗੜ੍ਹ ਦੇ ਸਿਵਲ ਹਸਪਤਾਲ ਦੇ ਵਿੱਚ ਨੌਜਵਾਨ ਨੂੰ ਲਿਜਾਇਆ ਗਿਆ, ਜਿੱਥੋਂ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਕਾਫੀ ਖੂਨ ਵਹਿ ਚੁੱਕਾ ਹੈ ਨੌਜਵਾਨ ਦਾ। ਔਰ ਤਸਵੀਰਾਂ ਉਸ ਸਮੇਂ ਦੀਆਂ ਜਦੋਂ ਨੌਜਵਾਨ ਉੱਤੇ ਹਮਲਾ ਕੀਤਾ ਗਿਆ ਤਾਂ ਦੋਵੇਂ ਗੁੱਟ ਵੱਢੇ ਗਏ, ਤਾਂ ਉਸੇ ਦਰਮਿਆਨ ਲੋਕ ਉਸ ਨੂੰ ਉੱਥੋਂ ਲੈ ਕੇ ਜਾ ਰਹੇ ਨੇ ਔਰ ਲੋਕ ਕਾਫੀ ਭੜਕੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਇਹ ਨਵਾਂ ਕੋਈ ਨਿਹੰਗ ਸਿੰਘ ਬਣਿਆ ਹੈ, ਲਵਲੀ ਨਾਮ ਦੱਸਿਆ ਜਾ ਰਿਹਾ ਹੈ, ਜੋ ਕਿ ਨੌਜਵਾਨਾਂ ਨੂੰ ਪਹਿਲਾਂ ਵੀ ਇਸੇ ਤਰੀਕੇ ਡਰਾਉਂਦਾ ਧਮਕਾਉਂਦਾ ਰਿਹਾ ਹੈ ਔਰ ਹੱਥਾਂ ਦੇ ਵਿੱਚ ਤਲਵਾਰ ਲੈ ਕੇ ਨੌਜਵਾਨਾਂ ਨੂੰ ਧਮਕੀਆਂ ਦਿੰਦਾ ਹੈ ਕਿ ਨਸ਼ੇ ਕਰਨ ਤੋਂ ਬਾਜ਼ ਆ ਜਾਓ। ਤਾਂ ਜੋ ਆਸ-ਪਾਸ ਦੇ ਲੋਕ ਸੀ, ਜੋ ਇਲਾਕੇ ਦੇ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਨੌਜਵਾਨਾਂ ਨੂੰ ਨਸ਼ੇ ਤੋਂ ਹਟਾਉਣਾ ਹੈ ਤਾਂ ਇਸ ਤਰੀਕੇ ਦੇ ਨਾਲ ਗੁੱਟ ਵੱਢ ਕੇ ਹਟਾਉਣਾ ਹੈ, ਕਿ ਇਹ ਤਰੀਕਾ ਸਹੀ ਹੈ? ਔਰ ਸਵਾਲ ਚੁੱਕੇ ਨੇ। ਔਰ ਉਹਨਾਂ ਇਹ ਵੀ ਕਿਹਾ ਹੈ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਹਟਾਉਣਾ ਉਹਨਾਂ ਦੇ ਪਰਿਵਾਰਾਂ ਦਾ ਕੰਮ ਹੈ ਜਾਂ ਫਿਰ ਸਰਕਾਰਾਂ ਦਾ ਕੰਮ ਹੈ। ਇਹ ਨਿਹੰਗ ਸਿੰਘ ਜੋ ਨਵਾਂ ਨਵਾਂ ਨਿਹੰਗ ਬਣਿਆ ਤਾਂ ਇਸ ਦਾ ਕੋਈ ਮਤਲਬ ਨਹੀਂ ਬਣਦਾ ਕਿ ਇਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਲਹੂ ਲਹਾਨ ਕਰੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੰਡੀ ਗੋਬਿੰਦਗੜ੍ਹ ਦੀਆਂ, ਜਿੱਥੇ
ਇਹ ਪਤਾ ਨਹੀਂ ਉਹ ਘਰੇ ਲਹੂ ਲੁਹਾਨ ਹੁੰਦਾ ਆਇਆ, ਮੈਂ ਉਹਨੂੰ ਹਸਪੀਟਲ ਚ ਲੈ ਕੇ ਇਹਦਾ ਨਾਮ ਜਤਿਨ ਹੈ ਜੀ।
ਕੀ ਨਾਮ ਇਹਦਾ? ਨਾਮ ਕੀ ਇਹਦਾ? ਕਿੱਥੇ ਕਿੱਥੇ ਮਾਰੀ ਉਹਨੇ?
ਇਹਦੇ ਗੁੱਟ ਗਏ ਨੇ ਜੀ, ਗੁੱਟਾਂ ਤੇ ਵੱਜੇ ਜੀ।
ਤੇ ਇਕੱਲਾ ਹੀ ਹੱਥ 'ਚ ਤਲਵਾਰ ਸੀ, ਨੰਗੀ ਤਲਵਾਰ ਲਈ ਫਿਰਦਾ ਸੀ। ਇਹਦੀ ਵੀਡੀਓ ਸ਼ਾਇਦ ਆਪਾਂ ਭੇਜ ਦਾਂਗੇ ਤੁਹਾਨੂੰ।
ਨੰਗੀ ਤਲਵਾਰ ਲੈ ਕੇ ਘੁੰਮਦਾ ਜੀ।
ਨੰਗੀ ਤਲਵਾਰ ਲੈ ਕੇ ਘੁੰਮ ਰਿਹਾ। ਇਸ ਚ ਇਹਦਾ ਉਹ ਤਾਂ ਕਹਿੰਦਾ ਜੋ ਬਣਦੀ ਕਾਰਵਾਈ ਇਹਦੀ ਪੂਰੀ ਕੀਤੀ ਜਾਵੇ, ਕਿਉਂਕਿ ਜੋ ਵੀ ਹੋਇਆ ਗਲਤ ਹੋਇਆ।
ਨਹੀਂ, ਐਲੀਗੇਸ਼ਨ ਕੀ ਨੇ ਵੀ ਕੀ ਡਰੱਗਸ ਡਰੁੱਗਸ ਦਾ ਕੋਈ ਮਾਮਲਾ?
ਡਰੱਗ ਕੋਈ ਮਾਮਲਾ ਨਹੀਂ। ਇਹ ਮੁੰਡਾ ਵਿਚਾਰਾ ਘਰੋਂ ਨਿਕਲੇ ਰੋਟੀ ਪਾਣੀ ਖਾ ਕੇ ਇੱਧਰ ਨੂੰ ਗਿਆ, ਉਹ ਦੱਸਿਆ ਨਹੀਂ ਕੀ ਗੱਲ ਹੋਈ ਇਹਨੇ, ਉਹਨੇ ਜਾ ਕੇ ਤਲਵਾਰਾਂ ਨਾਲ ਬਾਹਾਂ ਵੜਤੀ
ਕੰਮ ਕਰਦਾ ਸੀ ਜੀ, ਕੱਚੇ ਸੀ।
ਕੰਮ ਤੋਂ ਹੋਇਆ ਸੀ ਆਪਣੇ।
ਕੀ ਨਾਮ ਕੀ ਇਹਦਾ ਜਿਹਨੇ ਮਾਰੀ?
ਜਤਿਨ ਨਾ ਹੋਏਗਾ।
ਜਿਹਨੇ ਮਾਰੀ ਉਹ ਨਾਮ ਕੀ ਹੈ?
ਉਹਦਾ ਲਵਲੀ ਨਿਹੰਗ ਬਣਿਆ ਨਵਾਂ ਹੁਣ।
ਅੱਛਾ ਜੀ।
ਨਵਾਂ ਨਿਹੰਗ ਬਣਿਆ ਤੇ ਨਿਹੰਗਾਂ ਨੂੰ ਬਦਨਾਮ ਕਰ ਰਿਹਾ ਬਸ ਇੱਕ ਤਰ੍ਹਾਂ ਦਾ ਇਹ, ਹੋਰ ਕੁਛ ਨਹੀਂ।
ਨਿਹੰਗਾਂ ਨੂੰ ਬਦਨਾਮ
ਦੇਖੋ ਇਹਨਾਂ ਨੇ ਜੋ ਵੀ ਕੀਤਾ ਗਲਤ ਕਰਿਆ ਬਸ। ਜੋ ਵੀ ਸੀ ਉੱਥੇ ਜਾ ਕੇ ਆਪਣੇ ਹਸਪ- ਥਾਣੇ ਜਾ ਕੇ ਕਾਰਵਾਈ ਕਰਾਂਦਾ, ਉਹ ਕਾਰਵਾਈ ਕਰਦੇ, ਇਹ ਕੁਛ ਨਾ ਕਰਦਾ।
ਗੱਲ ਇਹ ਜੀ, ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ।
ਕੌਣ?
ਬਾਣਾ ਲਵਲੀ ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਰਦਾ। ਕੱਲ ਇਹਨੇ ਪਾਰਕ ਚੋਂ ਪੱਚੀ ਹਜ਼ਾਰ ਰੁਪਏ ਖੋਇਆ ਹੋਇਆ, ਠੀਕ ਹੈ। ਹੁਣ ਉਹਨਾਂ ਨੂੰ ਕਹਿੰਦਾ ਚਾਰ ਹਜ਼ਾਰ ਵਾਪਸ ਕਰਦਾ। ਉਹਨਾਂ ਨੇ ਪੈਸੇ ਮੰਗੇ, ਚਾਰ ਹਜ਼ਾਰ ਫਾੜ ਕੇ ਨੇ ਸਿੱਟਤਾ ਅੰਗਰੇਜ਼ ਨੇ। ਕਾਹਦਾ ਨਿੰਗਾ ਨਿੰਗਾ ਦਾ ਬਾਣਾ ਬਦਨਾਮ ਕਰਦਾ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਇਹਦਾ ਮਤਲਬ ਥੋੜਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਨਾਂ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ, ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਨਹੀਂ, ਗੁੱਟ
ਚਲੋ ਥੋੜਾ ਬਹੁਤਾ ਕਹਿੰਦਾ ਮੈਂ ਨਸ਼ੇ ਛਡਾਉਣੇ ਆ ਲੋਕਾਂ ਦੇ। ਤੂੰ ਨਸ਼ੇ ਗੁੱਟ ਵੱਢ ਵੱਢ ਕੇ ਛਡਾਏਗਾ ਲੋਕਾਂ ਦੇ?
ਕੌਣ ਸੀਗਾ, ਕਿੰਨੇ ਅੱਛਾ।
ਗੁੱਟ ਵੱਢ ਲਵਲੀ ਹੈ ਜੀ।
ਲਵਲੀ।
ਲਵਲੀ ਲਵਲੀ।
ਗੱਲ ਹੋਈ ਕੀ ਹੈ? ਕੀ ਹੋਇਆ?
ਮੈਂ ਮੇਰਾ ਮੁੰਡਾ।
ਕੀ ਬਾ- ਗੱਲ ਕੀ ਹੋਈ ਹੈ?
ਕੋਈ ਗੱਲ ਨਹੀਂ ਹੋਈ ਹੈਗੀ, ਉਹ ਤਾਂ ਕੰਮ ਤੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ। ਉਹਨੂੰ
ਇੱਕ ਮਿੰਟ ਚੁੱਪ ਕਰ ਜਾਓ ਯਾਰ ਵੀਰ।
ਕੱਦਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ, ਕਹਿੰਦਾ ਮੈਂ ਕੁੱਟੂੰਗਾ, ਮੈਂ ਕੁੱਟੂੰਗਾ, ਮੈਂ ਕੁੱਟੂੰਗਾ।
ਅੱਜ ਉਹਨੂੰ ਅੱਜ ਉਹਨੂੰ ਹੱਥ ਤੇ ਚੜ ਗਿਆ, ਉਹਨੇ ਤਲਵਾਰਾਂ ਨਾਲ।
ਨਸ਼ੇ ਬੰਦ ਕਰਾਉਣੇ ਆ ਕਹਿੰਦਾ ਮੈਂ।
ਹਾਂ।
ਕੀ ਕਾਰਨ ਕੀ ਸੀਗਾ ਜੀ?
ਪਤਾ ਨਹੀਂ ਮੈਨੂੰ ਤਾਂ ਕੁਛ ਵੀ।
ਨਹੀਂ, ਤੁਹਾਡਾ ਤੁਹਾਡਾ ਜਿਹੜਾ ਬੇਟਾ ਇਹ ਡਰੱਗ ਲੈਂਦਾ ਸੀਗਾ?
ਨਹੀਂ, ਉਹ ਮਾੜਾ
ਕੁਛ ਨਹੀਂ ਕਰਦਾ ਸੀ ਜੀ। ਅਸੀਂ ਕਹਿ ਰਹੇ ਆਨੇ ਆਏ ਤੇ ਮੈਂ ਜਾ ਕੇ
ਉਹਦੀ ਦਵਾਈ ਚੱਲਦੀ ਸੀ ਹਸਪਤਾਲ ਤੋਂ, ਦਵਾਈ।
ਹੁਣ ਤਾਂ ਕੁਝ ਵੀ ਨਹੀਂ ਕਰਦਾ ਉਹ।
ਅੱਛਾ।
ਤੇ ਮੈਂ ਤਾਂ ਉੱਪਰ ਸੇ ਦੇਖਿਆ, ਦੋ ਮਿੰਟ ਹੋ ਕੇ ਲੰਬਾ ਦੇ ਕੇ ਗਿਆ, ਜਦ ਨੂੰ ਰੋਲਾ ਪੈ
ਕਹਿ ਰਿਹਾ ਮੈਂ ਉਹਨੂੰ ਮਾਰੂੰਗਾ, ਮੈਂ ਉਹਨੂੰ ਮਾਰੂੰਗਾ।
ਸਾਰਾ ਗਲੀ ਚ ਐਡਾ ਖੂਨ ਹੀ ਖੂਨ ਹੈ।
ਮਾਰ ਹੀ ਦਿੱਤਾ ਉਹਨੂੰ।
ਲੋਕਾਂ ਦੇ ਪੈਸੇ ਖੋਂਦਾ ਹੈ।
ਪਤਾ ਲੱਗਿਆ ਵੀ ਉਹ ਕੋਈ ਲਵਲੀ ਦਾ ਉਹਦਾ ਉਹਦਾ ਝਗੜਾ ਹੋਇਆ ਤੇ ਅਸੀਂ ਹੁਣੇ ਹੀ ਬਿਆਨ ਲਿਖ ਲਿਆ। ਬਿਆਨ ਲਿਖ ਕੇ ਤੇ ਹੁਣੇ ਹੀ ਐਫ ਦਰਜ ਕਰ ਦਿੱਤਾ।
ਤੁਹਾਡੇ ਮੁਤਾਬਕ ਕਿੰਨੀ ਕੁ ਇੰਜਰੀ ਹੈ? ਹੱਥ ਠੀਕ ਨੇ ਜਾਂ ਜੁੜ ਜਾਣਗੇ ਕਿ?
ਦੇਖੋ, ਡਾਕਟਰ ਦੇ ਨਾ ਡਾਕਟਰ ਨੇ ਪੱਟੀ ਵਗੈਰਾ ਫਸਟ ਏਡ ਦਿੱਤੀ ਸੀ, ਉਹਨਾਂ ਪੱਟੀ ਕਰਤੀ, ਅਸੀਂ ਦੇਖੇ ਨਹੀਂ ਹੈਗੇ ਤੇ ਜਿੱਦਾਂ ਵੀ ਹੋਊਗਾ ਅਸੀਂ ਅਰੈਸਟ ਕਰਕੇ ਹੁਣੇ ਐਫ ਦਰਜ ਕਰਕੇ ਹੁਣੇ ਅਰੈਸਟ ਕਰ ਲਵਾਂਗੇ।
ਕੀਤੀ ਹੈ।
ਦੀ ਉਹਦੇ ਲੜਦੇ ਲੜਦੇ ਆ ਗਏ ਜੀ।
ਕੌਣ ਸੀ?
ਡਰੈਗਨ ਤੇ ਲਵਲੀ ਦੋ ਜਾਣੇ। ਛੁਡਾਉਂਦੇ ਅਸੀਂ ਗਏ, ਉਹਨੇ ਕਿਰਪਾਨ ਕੱਢ ਲਈ। ਕਿਰਪਾਨ ਅਸੀਂ ਧੱਕੇ ਨਾਲ ਘੁਮਾਤੀ, ਸਾਰੇ ਭੱਜ ਲਏ ਡਰ ਕੇ, ਉਹਦੇ ਹੱਥ ਤੇ ਵੱਜੀ ਜੀ।
ਕਿਹਦੇ?
ਅਹ ਡਰੈਗਨ ਦੇ ਜੀ।
ਡਰੈਗਨ।
ਕਾਕਾ ਜਿਹਨੂੰ ਕਹਿੰਦੇ ਨੇ ਜੀ।
ਕਿੰਨੇ, ਇੱਕ ਹੱਥ ਤੇ ਵੱਜੀ, ਦੋ ਤੇ?
ਦੋ ਤੇ ਲੱਗੇ ਮੇਰੇ ਹਿਸਾਬ ਨਾਲ। ਉਹਨੇ ਫੜ ਲਈ ਕਿਰਪਾਨ, ਉੱਤੇ ਵੀ ਲੱਗੀ ਜੀ।
ਕਿੰਨਾ ਕੁ ਵੱਢਿਆ ਗਿਆ?
ਖਾਸਾ ਵੱਡਾ ਗਿਆ ਮੇਰੇ ਹਿਸਾਬ ਨਾਲ, ਗੁੱਟ ਗਿਆ ਮੇਰੇ, ਇੰਨਾ ਕੁ ਲੱਗਦਾ ਜੀ।
ਜਦ ਅਸੀਂ ਬਾਹਰ ਆਏ ਜੀ, ਮੈਨੂੰ ਕਹਿੰਦਾ ਤੂੰ ਸਾਈਡ ਹੋ ਜਾ। ਮੈਂ ਸਾਈਡ ਹੋ ਗਿਆ ਜੀ, ਉਹਨੂੰ ਕੁੱਟਣ ਲੱਗਿਆ ਜੀ।
ਅੱਛਾ।
ਉਹਨੂੰ ਕ- ਪਹਿਲਾਂ ਡੰਡੇ ਨਾਲ ਮਾਰਿਆ ਜੀ, ਡੰਡੇ ਛੱਡ ਕੇ ਫਿਰ ਕਿਰਪਾਨ ਨਾਲ ਮਾਰਨ ਲੱਗਿਆ ਜੀ।
ਕੀ ਗੱਲ ਕੀ ਹੋਈ ਸੀ? ਕਿਹੜੀ ਗੱਲ ਲੈ ਕੇ ਲੜਾਈ ਹੋਈ ਹੈ?
ਗੱਲ ਕੁਛ ਨਹੀਂ ਹੋਈ ਜੀ, ਅਸੀਂ ਤਾਂ ਦੁਕਾਨ ਤੇ ਬਾਹਰ ਨਿਕਲੇ ਜੀ, ਜਦ ਉਹਨੂੰ ਫੜ ਲਿਆ ਜੀ, ਉਹਨੂੰ ਕੁੱਟਣ ਲੱਗਿਆ ਜੀ। ਗੱਲ
ਕੀ ਨਾਮ ਹੈ ਤੁਹਾਡਾ?
ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਜੀ, ਮੈਂ ਤਾਂ ਠੇਕੇਦਾਰ ਪੈਸੇ ਦੇਣ ਆਇਆ ਸੀਗਾ ਜੀ।
ਕਾਹਦੇ?
ਦਿਹਾੜੀਆਂ ਦੇ ਜੀ, ਚਾਰ ਦਿਹਾੜੀਆਂ ਦੀ। ਠੀਕ ਹੈ ਜੀ। ਮੈਨੂੰ ਕਹਿੰਦਾ ਵੀ ਜੇਬਾਂ ਦਿਖਾ, ਤੇਰੀ ਜੇਬਾਂ ਦੇ ਵਿੱਚ ਹੈ ਕੀ ਆ? ਮੇਰੀ ਜੇਬ ਚੋਂ ਵੀ ਕੁਝ ਵੀ ਨਹੀਂ ਨਿਕਲਿਆ ਜੀ। ਤੇ ਉਹ ਨਾਲ ਦਾ ਮੁੰਡਾ ਜਿਹੜਾ ਠੇਕੇਦਾਰ ਸੀਗਾ, ਕਹਿੰਦਾ ਤੂੰ ਜੇਬਾਂ ਦਿਖਾ, ਤੇਰੀ ਜੇਬਾਂ ਚੋਂ ਕੀ ਆ? ਉਹਨੇ ਸਾਰਾ ਪਰਸ ਪੁਰਸ ਸਾਰਾ ਕੁਝ ਖੋਲ ਲਿਆ, ਕੁਝ ਵੀ ਨਹੀਂ ਸੀਗਾ ਜੇਬਾਂ 'ਚ। ਦੋ ਹਜ਼ਾਰ ਰੁਪਈਆ ਸੀਗਾ ਮੈਨੂੰ ਫੜਾਉਣ ਆਇਆ ਜਿਹੜਾ, ਉਹ ਦੋ ਹਜ਼ਾਰ ਰੁਪਈਆ ਨਾਲ ਲੈ ਗਿਆ।
ਫਿਰ ਤੁਸੀਂ ਕੰਪਲੇਂਟ ਕੰਪਲੇਂਟ ਲਿਖਾਈ ਕਿਤੇ?
ਕੰਪਲੇਂਟ ਨਹੀਂ ਲਿਖਾਈ ਜੀ, ਮਹੱਲੇਦਾਰੀ ਸੀ ਆਇਆ ਜੀ। ਕਹਿੰਦਾ ਮੈਨੂੰ ਪ੍ਰੂਫ ਦੇ ਦਿਓ, ਮੈਂ ਦੋ ਹਜ਼ਾਰ ਰੁਪਇਆ ਵਾਪਸ ਦੇ ਦੂੰ।
ਕੌਣ ਕਹਿੰਦਾ ਜੀ?
ਲਵਲੀ ਕਹਿੰਦਾ ਜੀ।
ਨਹੀਂ, ਉਹ ਪ੍ਰੂਫ ਕਿਸ ਗਰਾਊਂਡ ਤੇ ਮੰਗਦਾ ਉਹਨੂੰ ਕੀ?
ਮੈਨੂੰ ਪਤਾ ਹੀ ਨਹੀਂ ਹੈਗਾ ਜੀ ਕਿਸ ਪ੍ਰੂਫ, ਕਿਸ ਚੀਜ਼ ਤੇ ਪ੍ਰੂਫ ਮੰਗ ਰਿਹਾ ਸੀਗਾ ਜੀ। ਮੈਂ ਕਿਹਾ ਜੀ ਚਲੋ ਕੋਈ ਵੀ ਮਹੱਲੇਦਾਰੀ ਆ ਵੀ ਹੁਣ ਕੋਈ ਨਹੀਂ, ਡੈਡੀ ਆਊਗਾ, ਡੈਡੀ ਨੂੰ ਬੁਲਾ ਕੇ ਦੱਸ ਦਾਂਗੇ ਵੀ ਦੋ ਹਜ਼ਾਰ ਰੁਪਇਆ ਲੈ ਗਏ ਆ ਜੀ, ਦਵਾ ਦਿਓ ਦੋ ਹਜ਼ਾਰ ਰੁਪਇਆ।